ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜੇਕਰ ਤੁਸੀਂ ਐਤਵਾਰ ਦੇ ਦਿਨ ਜਾਂ ਰਾਤ ਨੂੰ ਇਹ ਦੋ ਕੰਮ ਕਰ ਲੈਂਦੇ ਹੋ ਤਾਂ ਵਾਹਿਗੁਰੂ ਜੀ ਦੇ ਘਰ ਤੁਹਾਡੀ ਹਾਜ਼ਰੀ ਲੱਗ ਜਾਵੇਗੀ। ਧੰਨ ਧੰਨ baba deep singh ji ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖ ਦੇਣਗੇ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ baba deep singh ji ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਤੁਹਾਡੇ ਸਿਰ ਤੇ ਵੀ baba deep singh ji ਦੀ ਮਿਹਰ ਹੋ ਜਾਵੇ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਹਰ ਐਤਵਾਰ ਨੂੰ ਇਹ ਦੋ ਕੰਮ ਕਰ ਲੈਣਾ ਕਿ ਤੁਹਾਡੀ ਦੁਨੀਆ ਦੇ ਵਿੱਚ ਤਰੱਕੀ ਹੋ ਜਾਵੇ, ਲੋਕ ਹੈਰਾਨ ਹੋ ਜਾਵਣ ਕਿ ਤੁਸੀਂ ਇੰਨੀ ਤਰੱਕੀ ਕਿਵੇਂ ਕਰ ਲਈ, ਤੁਸੀਂ ਆਪਣੇ ਪਰਮਾਤਮਾ ਨੂੰ ਕਿਵੇਂ ਪਾ ਲਿਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋ ਅਜਿਹੇ ਕੰਮ ਤੁਹਾਨੂੰ ਦੱਸਣ ਵਾਲੇ ਹਾਂ ਜਿਨ੍ਹਾਂ ਨੂੰ ਕਰਨ ਦੇ ਨਾਲ ਘਰ ਵਿੱਚ ਪੈਸਾ, ਬਰਕਤ, ਤੰਦਰੁਸਤੀ, ਕਹਿਣ ਤੋਂ ਭਾਵ ਕਿ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿ ਜਾਵੇਗੀ ਅਤੇ ਤੁਹਾਡਾ ਮਨ ਹਮੇਸ਼ਾ ਖੁਸ਼ ਰਹੇਗਾ। ਤਾਂ ਉਹ ਕਿਹੜੇ ਦੋ ਕੰਮ ਕਰਨੇ ਹਨ ਤੇ ਉਹ ਆਪਾਂ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਜੀ। ਸਾਧ ਸੰਗਤ ਜੀ, ਸਾਡੇ ਵਿੱਚੋਂ ਬਹੁਤੇ ਮਨੁੱਖ ਇਹੋ ਜਿਹੇ ਹਨ ਜੋ ਕਿਸੇ ਨਾ ਕਿਸੇ ਕਾਰਨ ਕਰਕੇ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਲਈ ਸਮਾਂ ਹੀ ਨਹੀਂ ਕੱਢ ਪਾਉਂਦੇ। ਕਈ ਮਨੁੱਖ ਆਪਣੇ ਦੁੱਖਾਂ ਦੇ ਕਾਰਨ ਦੁਖੀ ਰਹਿੰਦੇ ਹਨ ਤੇ ਉਹ ਕਹਿੰਦੇ ਹਨ ਕਿ ਸਾਡਾ ਨਾਮ ਜਪਣ ਨੂੰ, ਪਾਠ ਕਰਨ ਨੂੰ ਦਿਲ ਹੀ ਨਹੀਂ ਕਰਦਾ। ਅਤੇ ਕਈ ਮਨੁੱਖ ਅਜਿਹੇ ਹਨ ਜਿਨ੍ਹਾਂ ਦੇ ਸਿਰ ਉੱਤੇ ਬੜੀਆਂ ਜ਼ਿੰਮੇਵਾਰੀਆਂ ਪਈਆਂ ਹੋਈਆਂ ਹਨ, ਬੜੇ ਰੁਝੇਵੇਂ ਹਨ। ਉਹਨਾਂ ਰੁਝੇਵਿਆਂ ਦੇ ਕਾਰਨ ਵਾਹਿਗੁਰੂ ਅਕਾਲ ਪੁਰਖ ਜੀ ਦੇ ਲਈ ਸਮਾਂ ਹੀ ਨਹੀਂ ਕੱਢ ਪਾਉਂਦੇ। ਅਤੇ ਕਈ ਮਨੁੱਖ ਅਜਿਹੇ ਹਨ ਜੋ ਬੜੇ ਬੇਫਿਕਰੇ ਹਨ। ਉਹ ਕਹਿ ਦਿੰਦੇ ਹਨ ਕਿ ਬਹੁਤ ਉਮਰ ਪਈ ਹੈ, ਫਿਰ ਨਾਮ ਜਪ ਲਵਾਂਗੇ, ਹੁਣ ਤਾਂ ਸਾਡੀ ਉਮਰ ਖਾਣ ਪੀਣ ਦੀ ਹੈ, ਘੁੰਮਣ ਫਿਰਨ ਦੀ ਹੈ। ਆਪਾਂ ਅੱਜ ਦੀ ਵੀਡੀਓ ਵਿੱਚ ਉਹ ਦੋ ਕੰਮ ਦੱਸਣ ਵਾਲੇ ਹਾਂ, ਜਾਂ ਕਹਿ ਲਓ ਕਿ ਉਹ ਦੋ ਜੁਗਤੀਆਂ ਦੱਸਣ ਵਾਲੇ ਹਾਂ ਜਿਨ੍ਹਾਂ ਦੇ ਨਾਲ ਸਾਰਿਆਂ ਦੀਆਂ ਮੁਸ਼ਕਿਲਾਂ ਦਾ ਹੱਲ ਹੋ ਜਾਵੇਗਾ। ਉਹਨਾਂ ਦੀ ਮੁਸ਼ਕਿਲ ਵੀ ਜੋ ਆਪਣੇ ਰੁਝੇਵਿਆਂ ਦੇ ਕਾਰਨ ਨਾਮ ਹੀ ਨਹੀਂ ਜਪ ਪਾਉਂਦੇ, ਉਹਨਾਂ ਦੀ ਵੀ ਜੋ ਬਿਲਕੁਲ ਬੇਫਿਕਰੇ ਹਨ, ਜੋ ਧਰਮ ਕਰਮ ਵੱਲ ਧਿਆਨ ਹੀ ਨਹੀਂ ਦਿੰਦੇ, ਅਤੇ ਉਹਨਾਂ ਦੇ ਦੁੱਖ ਵੀ ਦੂਰ ਹੋ ਜਾਣਗੇ ਜੋ ਆਪਣੇ ਦੁੱਖਾਂ ਦੇ ਕਾਰਨ ਨਾਮ ਨਹੀਂ ਜਪ ਪਾ ਰਹੇ। ਉਹ ਕਿਹੜੇ ਦੋ ਕੰਮ ਹਨ, ਆਓ ਉਹਨਾਂ ਬਾਰੇ ਗੱਲਬਾਤ ਕਰਦੇ ਹਾਂ ਜੀ। ਵੇਖੋ ਜੀ ਸਾਧ ਸੰਗਤ ਜੀ, ਚਾਹੇ ਸਾਨੂੰ ਆਤਮਿਕ ਤੌਰ ਤੇ ਕਾਮਯਾਬੀ ਚਾਹੀਦੀ ਹੋਵੇ, ਚਾਹੇ ਦੁਨਿਆਵੀ ਤੌਰ ਤੇ, ਤੇ ਚਾਹੇ ਕਾਰੋਬਾਰ ਦੇ ਵਿੱਚ ਤਰੱਕੀ ਚਾਹੀਦੀ ਹੋਵੇ, ਤਾਂ ਤਰੱਕੀ ਦੇ ਲਈ ਸਭ ਤੋਂ ਜ਼ਰੂਰੀ ਹੈ ਨਿਯਮ। ਜੇਕਰ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਨਿਯਮ ਹਨ, ਜੇ ਆਪਾਂ ਕੋਈ ਆਪਣੀ ਜ਼ਿੰਦਗੀ ਦੇ ਵਿੱਚ ਅਸੂਲ ਬਣਾਏ ਹਨ, ਅਸੀਂ ਉਹਨਾਂ ਅਸੂਲਾਂ ਤੇ ਚੱਲਦੇ ਹਾਂ ਤਾਂ ਹੀ ਸਾਨੂੰ ਤਰੱਕੀ ਤੇ ਸਾਨੂੰ ਕਾਮਯਾਬੀ ਮਿਲਦੀ ਹੈ। ਇਹ ਬੇਵਕਤਾ ਜੀਵਨ ਜਿਸ ਦੇ ਵੀ ਲਈ ਕੋਈ ਵੀ ਰੂਲ ਨਹੀਂ ਹੈ, ਕੋਈ ਵੀ ਨਿਯਮ ਨਹੀਂ ਹੈ, ਕੋਈ ਇਨਸਾਨ ਉਹ ਕਦੇ ਕਾਮਯਾਬ ਵੀ ਨਹੀਂ ਹੋ ਸਕਦਾ। ਕਾਮਯਾਬੀ ਦੇ ਲਈ ਸਭ ਤੋਂ ਪਹਿਲਾਂ ਆਪਣੀਆਂ ਆਦਤਾਂ ਜਾਂ ਆਪਣੀ ਜ਼ਿੰਦਗੀ ਵਿੱਚ ਕੁਝ ਨਿਯਮ ਬਣਾਉਣੇ ਪੈਂਦੇ ਹਨ। ਤਾਂ ਇਸ ਕਰਕੇ ਆਪਾਂ ਸਭ ਤੋਂ ਪਹਿਲਾਂ ਉਹਨਾਂ ਮਨੁੱਖਾਂ ਦੀ ਗੱਲ ਕਰਦੇ ਹਾਂ ਜੋ ਮਿਹਨਤ ਤਾਂ ਬਹੁਤ ਕਰਦੇ ਹਨ ਪਰ ਫਲ ਨਹੀਂ ਮਿਲਦਾ ਅਤੇ ਪਾਠ ਕਰਨ ਦਾ ਸਮਾਂ ਵੀ ਨਹੀਂ ਕੱਢ ਪਾਉਂਦੇ। ਚਾਹੇ ਉਹਨਾਂ ਦੇ ਕੰਮਾਂ ਦੇ ਰੁਝੇਵੇਂ ਹਨ, ਚਾਹੇ ਉਹਨਾਂ ਦੀਆਂ ਜ਼ਿੰਮੇਵਾਰੀਆਂ ਬਹੁਤ ਜ਼ਿਆਦੀਆਂ ਹਨ ਤੇ ਚਾਹੇ ਉਹ ਬੇਫਿਕਰੇ ਹਨ। ਇਸ ਕਰਕੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਲਈ ਉਹ ਸਮਾਂ ਨਹੀਂ ਕੱਢ ਪਾਉਂਦੇ। ਤੇ ਇਹ ਸਾਰੇ ਮਨੁੱਖਾਂ ਦੇ ਲਈ ਦੋ ਜੁਗਤੀਆਂ ਹਨ ਜੋ ਕਿਸੇ ਵੀ ਕਾਰਨ ਕਰਕੇ ਨਾਮ ਨਹੀਂ ਜਪ ਪਾ ਰਹੇ, ਤਾਂ ਉਹ ਹਰ ਐਤਵਾਰ ਆਪਣੀ ਜ਼ਿੰਦਗੀ ਦੇ ਦੋ ਨਿਯਮ ਪੱਕੇ ਕਰ ਲੈਣ ਕਿ ਹਰ ਐਤਵਾਰ ਬਾਣੀ ਜ਼ਰੂਰ ਪੜ੍ਹਨੀ ਹੈ। ਉਹ ਬਾਣੀ ਚਾਹੇ ਕੋਈ ਵੀ ਹੋਵੇ। ਜੇ ਤੁਹਾਨੂੰ Japji sahib ਦੀ ਬਾਣੀ ਸਰਲ ਲੱਗਦੀ ਹੈ, ਆਸਾਨ ਲੱਗਦੀ ਹੈ, ਤਾਂ ਤੁਸੀਂ ਉਹ ਪੜ੍ਹ ਸਕਦੇ ਹੋ। ਜੇਕਰ ਤੁਸੀਂ ਚੌਪਈ ਸਾਹਿਬ ਪੜ੍ਹਨਾ ਚਾਹੁੰਦੇ ਹੋ ਤਾਂ ਉਹ ਵੀ ਪੜ੍ਹ ਸਕਦੇ ਹੋ। ਜੇ ਇਹ ਵੀ ਸੰਭਵ ਨਹੀਂ ਹੈ ਤਾਂ ਤੁਸੀਂ ਮੂਲ ਮੰਤਰ ਦਾ ਜਾਪ ਵੀ ਕਰ ਸਕਦੇ ਹੋ, ਵਾਹਿਗੁਰੂ ਦਾ ਸਿਮਰਨ ਵੀ ਕਰ ਸਕਦੇ ਹੋ। ਕਹਿਣ ਤੋਂ ਭਾਵ ਹੈ ਕਿ ਜੋ ਵੀ ਬਾਣੀ ਤੁਹਾਨੂੰ ਸਰਲ ਲੱਗਦੀ ਹੈ ਕਿ ਤੁਸੀਂ ਆਸਾਨੀ ਨਾਲ ਪੜ੍ਹ ਸਕਦੇ ਹੋ, ਤੁਸੀਂ ਉਹੀ ਬਾਣੀ ਪੜ੍ਹ ਲੈਣਾ। ਉਹੀ ਬਾਣੀ ਪੜ੍ਹੋ ਜਿਹੜਾ ਵੀ ਸਮਾਂ ਤੁਹਾਨੂੰ ਦਿਨ ਵਿੱਚ ਸਹੀ ਲੱਗਦਾ ਹੈ। ਸਾਡੀ ਪਹਿਲੀ ਕੋਸ਼ਿਸ਼ ਅੰਮ੍ਰਿਤ ਵੇਲੇ ਹੀ ਹੋਣੀ ਚਾਹੀਦੀ ਹੈ, ਪਰ ਜੇਕਰ ਕਿਸੇ ਵੀ ਕਾਰਨ ਕਰਕੇ ਤੁਸੀਂ ਅੰਮ੍ਰਿਤ ਵੇਲਾ ਨਹੀਂ ਸੰਭਾਲਦੇ, ਪਰ ਬਾਣੀ ਜ਼ਰੂਰ ਪੜ੍ਹਨੀ ਹੈ। ਤੁਸੀਂ ਦਿਨ ਦੇ ਵਿੱਚ ਕੋਈ ਵੀ ਵੇਲਾ ਸੈੱਟ ਕਰ ਲਓ, ਚਾਹੇ ਦੁਪਹਿਰ ਦਾ ਵੇਲਾ ਤੇ ਚਾਹੇ ਰਾਤ ਜਾਂ ਸ਼ਾਮ ਦਾ ਵੇਲਾ, ਕੋਈ ਵੀ ਆਪਣੀ ਮਨਮਰਜ਼ੀ ਦਾ, ਅਤੇ ਉਸੇ ਵੇਲੇ ਦੇ ਵਿੱਚ ਤੁਸੀਂ ਆਪਣੀ ਮਨਮਰਜ਼ੀ ਦੀ ਕੋਈ ਵੀ ਬਾਣੀ ਪੜ੍ਹਨੀ ਹੈ, ਜਿਸ ਬਾਣੀ ਨੂੰ ਪੜ੍ਹਨ ਵਿੱਚ ਤੁਹਾਨੂੰ ਆਨੰਦ ਆ ਜਾਵੇ, ਰਸ ਆ ਜਾਵੇ। ਇੱਕ ਕੰਮ ਨਹੀਂ ਕਰਨਾ ਹੈ, ਇਹ ਦੋ ਕੰਮ ਤੁਸੀਂ ਜ਼ਰੂਰ ਕਰਨੇ ਹਨ। ਅਤੇ ਦੂਸਰਾ ਕੰਮ ਕਰਨਾ ਹੈ ਜੀ ਕਿ ਹਰ ਐਤਵਾਰ ਦੇ ਐਤਵਾਰ ਗੁਰੂ ਘਰ ਜ਼ਰੂਰ ਜਾਣਾ ਹੈ ਤੇ ਗੁਰੂ ਘਰ ਜਾ ਕੇ ਸੇਵਾ ਕਰਨੀ ਹੈ। ਇਹ ਨਿਯਮ ਤੁਸੀਂ ਪੱਕਾ ਹੀ ਬਣਾ ਲਓ ਤਾਂ ਵੇਖਣਾ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਜਦੋਂ ਦੋ ਨਿਯਮ ਪੱਕੇ ਕਰ ਲਏ, ਹਫ਼ਤੇ ਦੇ ਵਿੱਚ ਇੱਕ ਵਾਰ ਗੁਰੂ ਘਰ ਚਲੇ ਗਏ ਅਤੇ ਇੱਕ ਵਾਰ, ਤਾਂ ਇਹ ਤੁਹਾਡੇ ਵੱਲੋਂ ਆਪਣੇ ਵਾਹਿਗੁਰੂ ਜੀ ਵੱਲ ਵਧਾਇਆ ਹੋਇਆ ਪਹਿਲਾ ਕਦਮ ਹੋ ਜਾਵੇਗਾ। ਅਤੇ ਯਕੀਨ ਕਰਕੇ ਜਾਣਿਓ, ਜੇ ਗੁਰੂ ਤੇ ਭਰੋਸਾ ਰੱਖ ਕੇ ਤੁਹਾਨੂੰ ਅਸੀਂ ਕਹਿ ਰਹੇ ਹਾਂ ਜੀ, ਜੇਕਰ ਤੁਸੀਂ ਪੱਕੇ ਮਨ ਨਾਲ, ਭਰੋਸੇ ਦੇ ਨਾਲ ਇਹ ਕੰਮ ਕਰਨਾ ਸ਼ੁਰੂ ਕਰ ਦਿੱਤਾ ਤਾਂ ਤੁਹਾਨੂੰ ਖੁਦ ਨੂੰ ਪਤਾ ਨਹੀਂ ਲੱਗਣਾ ਕਿ ਤੁਸੀਂ ਹਫ਼ਤੇ ਦੇ ਵਿੱਚ ਇੱਕ ਵਾਰ ਬਾਣੀ ਪੜ੍ਹਦੇ ਹੋਏ ਕਦ ਪੱਕੇ ਨਿਤਨੇਮੀ ਬਣ ਜਾਓਗੇ, ਕਦੋਂ ਤੁਹਾਡਾ ਗੁਰੂ ਦੇ ਨਾਲ ਪਿਆਰ ਅਤੇ ਭਰੋਸਾ ਪੱਕਾ ਹੋ ਜਾਵੇਗਾ, ਪਤਾ ਹੀ ਨਹੀਂ ਚੱਲਣਾ। ਪਰ ਪਹਿਲਾ ਕਦਮ ਤੁਹਾਨੂੰ ਆਪ ਵਧਾਉਣਾ ਪਵੇਗਾ, ਸ਼ੁਰੂਆਤ ਤੁਹਾਨੂੰ ਆਪ ਹੀ ਕਰਨੀ ਪਵੇਗੀ। ਇਹ ਸ਼ੁਰੂਆਤ ਤੁਸੀਂ ਹਫ਼ਤੇ ਦੇ ਵਿੱਚ ਇੱਕ ਵਾਰ ਬਾਣੀ ਪੜ੍ਹ ਕੇ ਵੀ ਕਰ ਲੈ ਕਰ ਸਕਦੇ ਹੋ, ਤਾਂ ਵੀ ਤੁਹਾਨੂੰ ਕਾਮਯਾਬੀ ਜ਼ਰੂਰ ਮਿਲ ਜਾਵੇਗੀ। ਅਤੇ ਹੁਣ ਉਹਨਾਂ ਦੀ ਗੱਲ ਕਰਦੇ ਹਾਂ ਜੋ ਕਹਿੰਦੇ ਹਨ ਕਿ ਅਸੀਂ ਅੰਮ੍ਰਿਤ ਵੇਲੇ ਉੱਠਦੇ ਹਾਂ, ਬਾਣੀ ਪੜ੍ਹਦੇ ਹਾਂ, ਪਰ ਅਸੀਂ ਬਾਣੀ ਸਿਰਫ ਅੰਮ੍ਰਿਤ ਵੇਲੇ ਪੜ੍ਹਦੇ ਹਾਂ ਜਾਂ ਸਿਰਫ ਇੱਕੋ ਹੀ ਬਾਣੀ ਦਾ ਪਾਠ ਕਰਦੇ ਹਾਂ, ਜਿਸ ਤਰ੍ਹਾਂ ਕਿ japji sahib ਦੀ ਬਾਣੀ ਦਾ ਪਾਠ। ਤਾਂ ਅਸੀਂ ਹੋਰ ਵੀ ਵਾਹਿਗੁਰੂ ਜੀ ਦਾ ਨਾਮ ਤਾਂ ਜਪਣਾ ਚਾਹੁੰਦੇ ਹਾਂ, ਪਰ ਸਮਾਂ ਨਹੀਂ ਮਿਲਦਾ। ਤਾਂ ਸਾਧ ਸੰਗਤ ਜੀ, ਉਹ ਵੀ ਆਪਣੀ ਜ਼ਿੰਦਗੀ ਦਾ ਪੱਕਾ ਨਿਯਮ ਬਣਾ ਲਓ ਕਿ ਰੋਜ਼ਾਨਾ ਜੋ ਨਿਤਨੇਮ ਕਰਦੇ ਹਨ ਉਹ ਤਾਂ ਆਪਾਂ ਕਰਨਾ ਹੀ ਕਰਨਾ ਹੈ, ਪਰ ਨਾਲ-ਨਾਲ ਹੋਰ ਨਿਤਨੇਮ ਵਧਾਉਣ ਦੀ ਕੋਸ਼ਿਸ਼ ਕਰਨੀ ਹੈ ਕਿ ਹਰ ਐਤਵਾਰ ਦੇ ਦਿਨ sukhmani sahib ਜੀ ਦਾ ਪਾਠ ਤਾਂ ਜ਼ਰੂਰ ਕਰਨਾ ਹੈ। ਚਾਹੇ ਤੁਸੀਂ ਗੁਰੂ ਘਰ ਜਾ ਕੇ ਬਾਣੀ ਪੜ੍ਹੋ ਤੇ ਚਾਹੇ ਤੁਸੀਂ ਘਰ ਵਿੱਚ ਬੈਠੇ-ਬੈਠੇ ਹੀ ਬਾਣੀ ਪੜ੍ਹ ਸਕਦੇ ਹੋ, ਤੇ ਸਮਾਂ ਉਹੀ ਜੋ ਤੁਹਾਨੂੰ ਸਹੀ ਲੱਗਦਾ ਹੋਵੇ, ਚਾਹੇ ਦੁਪਹਿਰ ਵੇਲੇ ਕਰ ਲਓ, ਚਾਹੇ ਰਾਤ ਵੇਲੇ ਕਰ ਲਓ, ਪਰ sukhmani sahib ਜੀ ਦੀ ਬਾਣੀ ਜ਼ਰੂਰ ਪੜ੍ਹਿਆ ਕਰੋ, ਕਿਉਂਕਿ sukhmani sahib ਜੀ ਦੀ ਬਾਣੀ ਸਾਨੂੰ ਹਰ ਤਰ੍ਹਾਂ ਦੇ ਨਾਲ ਮਜ਼ਬੂਤ ਕਰਦੀ ਹੈ ਤੇ ਸਾਡੀ ਹਰ ਤਰ੍ਹਾਂ ਦੀ ਮੁਹਤਾਜੀ ਨੂੰ ਖਤਮ ਕਰ ਦਿੰਦੀ ਹੈ, ਸਾਡੇ ਤਨ ਮਨ ਧਨ ਦੇ ਰੋਗ ਦੂਰ ਕਰ ਦਿੰਦੀ ਹੈ। ਕੋਈ ਵੀ ਸਾਡੀ ਗਰੀਬੀ ਹੋਵੇ ਉਹ ਕੱਟੀ ਜਾਂਦੀ ਹੈ, ਚਾਹੇ ਅਸੀਂ ਧਨ ਪੱਖੋਂ ਗਰੀਬ ਹੋਈਏ, ਚਾਹੇ ਮਨ ਪੱਖੋਂ ਗਰੀਬ ਹੋਈਏ ਤੇ ਚਾਹੇ ਤਨ ਪੱਖੋਂ। ਮੇਰੇ ਵਾਹਿਗੁਰੂ ਜੀ ਸਾਨੂੰ ਹਰ ਪੱਖ ਤੋਂ ਮਜ਼ਬੂਤ ਕਰ ਦਿੰਦੇ ਹਨ। ਇਸ ਲਈ sukhmani sahib ਜੀ ਦੀ ਬਾਣੀ ਪੜ੍ਹਨ ਦੀ ਕੋਸ਼ਿਸ਼ ਕਰਿਆ ਕਰੋ। ਪਹਿਲੀ ਗੱਲ ਤਾਂ ਸਾਡੀ ਕੋਸ਼ਿਸ਼ ਰੋਜ਼ਾਨਾ ਦੀ ਹੋਣੀ ਚਾਹੀਦੀ ਹੈ ਕਿ ਅਸੀਂ ਰੋਜ਼ਾਨਾ ਹੀ ਬਾਣੀ ਪੜ੍ਹੀਏ, ਪਰ ਜੇਕਰ ਕਿਸੇ ਵੀ ਕਾਰਨ ਕਰਕੇ ਨਹੀਂ ਪੜ੍ਹ ਸਕਦੇ ਜਾਂ ਫਿਰ ਤੁਸੀਂ ਅੰਮ੍ਰਿਤ ਵੇਲੇ ਦੀਆਂ ਪੰਜ ਬਾਣੀਆਂ ਹੀ ਪੜ੍ਹਦੇ ਹੋ, sukhmani sahib ਜੀ ਦੇ ਲਈ ਤੁਸੀਂ ਸਮਾਂ ਨਹੀਂ ਕੱਢ ਪਾਉਂਦੇ, ਤਾਂ ਕੋਸ਼ਿਸ਼ ਕਰਿਆ ਕਰੋ ਕਿ ਦਿਨ ਵਿੱਚ ਇੱਕ ਹੀ ਅਸ਼ਟਪਦੀ ਦਾ ਪਾਠ ਕਰ ਲਿਆ ਕਰੋ। ਇੱਕ ਅਸ਼ਟਪਦੀ ਜੇਕਰ ਤੁਸੀਂ ਰੋਜ਼ਾਨਾ ਕਰੋਗੇ, ਚੌਵੀ ਦਿਨਾਂ ਦੇ ਵਿੱਚ ਤੁਹਾਡਾ sukhmani sahib ਦਾ ਪਾਠ ਸੰਪੂਰਨ ਹੋ ਜਾਵੇਗਾ। ਤੇ ਜੇਕਰ ਤੁਸੀਂ ਦੋ ਅਸ਼ਟਪਦੀਆਂ ਕਰਦੇ ਹੋ ਤਾਂ ਬਾਰਾਂ ਦਿਨਾਂ ਦੇ ਵਿੱਚ ਤੁਹਾਡਾ sukhmani sahib ਦਾ ਦਾ ਪਾਠ ਸੰਪੂਰਨ ਹੋ ਜਾਵੇਗਾ।
ਜੇਕਰ ਸੰਭਵ ਹੋ ਸਕੇ ਤਾਂ ਸਾਧ ਸੰਗਤ ਜੀ, ਤੁਸੀਂ ਵੇਖਿਆ ਹੋਵੇਗਾ ਕਿ ਕਈ ਰੋਜ਼ਾਨਾ Sukhmani sahib ਦੇ ਦੋ ਪਾਠ ਕਰ ਲੈਂਦੇ ਹਨ। ਇਹ ਤੁਹਾਨੂੰ ਤੁਹਾਡੀ ਮਿਹਨਤ ਦੇ ਮੁਤਾਬਿਕ ਹੀ ਫਲ ਮਿਲੇਗਾ। ਬਸ ਇਹ ਨਿੱਕੀ ਜਿਹੀ ਕੋਸ਼ਿਸ਼ ਕਰ ਲਓ, ਇਹ ਸਾਡਾ ਵਾਹਿਗੁਰੂ ਅਕਾਲ ਪੁਰਖ ਜੀ ਵੱਲ ਵਧਾਇਆ ਹੋਇਆ ਪਹਿਲਾ ਕਦਮ ਹੋ ਜਾਵੇਗਾ। ਤਾਂ ਆਓ ਜੀ, ਅੱਜ ਤੋਂ ਹੀ ਰੋਜ਼ਾਨਾ ਕੋਸ਼ਿਸ਼ ਕਰੀਏ। ਜੋ ਬਿਲਕੁਲ ਬਾਣੀ ਨਹੀਂ ਪੜ੍ਹਦੇ, ਉਹ ਹਫ਼ਤੇ ਦੇ ਵਿੱਚ ਇੱਕ ਵਾਰ ਬਾਣੀ ਪੜ੍ਹ ਕੇ ਸ਼ੁਰੂਆਤ ਕਰੋ। ਜੋ ਰੋਜ਼ਾਨਾ ਬਾਣੀ ਪੜ੍ਹਦੇ ਹਨ, ਉਹ ਆਪਣਾ ਹੋਰ ਨਿਤਨੇਮ ਵਧਾਉਣ ਦੀ ਕੋਸ਼ਿਸ਼ ਕਰੋ। ਉਹ ਆਪਣੇ ਹਰ ਐਤਵਾਰ ਨੂੰ Sukhmani sahib ਜੀ ਦੀ ਬਾਣੀ ਪੜ੍ਹਨਾ ਆਰੰਭ ਕਰ ਦਿਓ, ਗੁਰੂ ਘਰ ਜਾਣਾ ਆਰੰਭ ਕਰੋ, ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਜੀ ਤੁਹਾਡੇ ਹਰੇਕ ਕੰਮ ਦੇ ਵਿੱਚ ਬਰਕਤਾਂ ਪਾ ਦੇਣਗੇ, ਤੁਹਾਨੂੰ ਹਰ ਦੁੱਖ ਮੁਸੀਬਤ ਤੋਂ ਦੂਰ ਕਰ ਦੇਣਗੇ। ਕਿਉਂਕਿ ਜਦੋਂ ਆਪਾਂ ਆਪਣੇ ਸਮੇਂ ਦੇ ਵਿੱਚੋਂ ਸਮਾਂ ਕੱਢਦੇ ਹਾਂ, ਆਪਣੇ ਵਾਹਿਗੁਰੂ ਜੀ ਅਕਾਲ ਪੁਰਖ ਜੀ ਨੂੰ ਯਾਦ ਕਰਦੇ ਹਾਂ, ਤੇ ਫਿਰ ਸਾਡੇ ਵਾਹਿਗੁਰੂ ਜੀ ਅਕਾਲ ਪੁਰਖ ਜੀ ਵੀ ਸਾਡੇ ਹਰ ਕੰਮ ਵਿੱਚ ਆਣ ਕੇ ਆਪ ਸਹਾਈ ਹੋ ਜਾਂਦੇ ਹਨ। ਬਸ ਸਾਨੂੰ ਆਪਣੇ ਪਰਮਾਤਮਾ ਵੱਲ ਆਪਣਾ ਪਹਿਲਾ ਕਦਮ ਝੁਕਾਉਣਾ ਪਵੇਗਾ। ਸਾਡੇ ਵੱਲੋਂ ਸਿਰਫ ਇੱਕ ਕਦਮ ਹੀ ਵਧਾਉਣ ਦੀ ਲੋੜ ਹੈ, ਬਾਕੀ ਸਾਡੇ ਸੱਚੇ ਪਾਤਸ਼ਾਹ ਜੀ ਸਾਨੂੰ ਆਪ ਲੈਣ ਆਉਣਗੇ। ਤਾਂ ਆਓ ਜੀ, ਰੋਜ਼ਾਨਾ ਹੀ ਬਾਣੀ ਪੜ੍ਹੀਏ ਤੇ ਗੁਰੂ ਘਰ ਵੀ ਜਾਣਾ ਸ਼ੁਰੂ ਕਰ ਦੇਈਏ ਤੇ ਪਰਮਾਤਮਾ ਸਾਡੇ ਤੇ ਮਿਹਰ ਭਰਿਆ ਹੱਥ ਰੱਖ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।